ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀਜ਼ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਰਹੇਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸ਼ਾਲ ਦੀ ਕਲੈਕਸ਼ਨ। ਸਾਢੇ ਛੇ ਸੌ ਵਾਲੇ ਸ਼ਾਲ ਕਾਫੀ ਦਿਨਾਂ ਬਾਅਦ ਆਪਾਂ ਲੈ ਕੇ ਆਏ ਆ, ਨਿਊ ਸਟਾਕ ਆ ਚੁੱਕਿਆ ਹੈ, ਠੀਕ ਹੈ। ਹੋਇਆ ਰੀਸਟਾਕ ਹੀ ਹੈ, ਕੁਝ ਕਲਰ ਚੇਂਜ ਹੋਏ ਹੋਣਗੇ, ਕੁਝ ਜੋ ਤੁਹਾਡੀ ਡਿਮਾਂਡ ਹੈ ਉਹ ਲੈ ਕੇ ਆਏ ਆ, ਠੀਕ ਹੈ। ਤਕਰੀਬਨ ਇੱਕ ਮਹੀਨੇ ਪੰਜ ਵੀਕ ਤੋਂ ਸ਼ਾਲਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈ ਔਰ ਅਸੀਂ ਵੀ ਤੁਹਾਡੀ ਹਰ ਡਿਮਾਂਡ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਦੇ। ਤੁਸੀਂ ਮੰਗੀ ਜਾ ਰਹੇ ਹੋ, ਅਸੀਂ ਲਿਆਈ ਜਾ ਰਹੇ ਹਾਂ, ਠੀਕ ਹੈ। ਔਰ ਮਜ਼ਾ ਵੀ ਆਉਂਦਾ ਹੈ, ਕੰਮ ਕਰਨ ਦਾ ਵੀ ਮਜ਼ਾ ਆਉਂਦਾ ਹੈ ਔਰ ਵਧੀਆ ਵੀ ਲੱਗਦਾ ਤੁਸੀਂ ਸਾਰੇ ਜਾਣੇ ਸਾਡੇ ਤੇ ਇੰਨਾ ਟਰਸਟ ਕਰਦੇ ਹੋ, ਠੀਕ ਹੈ। ਤੇ ਬਾਕੀ ਜ਼ਿੰਮੇਵਾਰੀ ਸਾਡੀ ਹੁੰਦੀ ਹੈ ਜਿੰਨਾ ਚਿਰ ਤੱਕ ਪਾਰਸਲ ਤੁਹਾਡੇ ਘਰ ਨਹੀਂ ਪਹੁੰਚਦਾ, ਠੀਕ ਹੈ। ਤੇ ਤੁਸੀਂ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ, ਟਰਸਟ ਕਰ ਸਕਦੇ ਹੋ। ਚਲੋ ਦੇਖਦੇ ਹਾਂ ਅੱਜ ਦੀ ਕਲੈਕਸ਼ਨ। ਕੁਝ ਸ਼ਾਲ ਤੁਹਾਨੂੰ ਮੈਂ ਨਾ ਪਿਓਰ ਦੇ ਵੀ ਦਿਖਾਉਂਗੀ, ਉਹਨਾਂ ਚੋਂ ਵੀ ਆਪਾਂ ਰੀਸਟਾਕ ਕੀਤੇ। ਇੱਕ ਮੂਨਲਾਈਟ ਸ਼ਾਲ ਦੀ ਆਪਣੇ ਕੋਲ ਕਾਫੀ ਜ਼ਿਆਦਾ ਡਿਮਾਂਡ ਆ, ਕਿ ਇੱਕ ਤੇ ਉਹਦਾ ਪ੍ਰਾਈਸ ਬਹੁਤ ਘੱਟ ਚ ਆਪਾਂ ਦੇ ਰਹੇ ਹਾਂ, ਸਤਾਰਾਂ ਸੌ ਪੰਜਾਹ ਚ ਦੇ ਰਹੇ ਹਾਂ। ਤੇ ਬਹੁਤ ਸਾਰੀਆਂ ਵੈਬਸਾਈਟ ਤੇ ਜਾਂ ਮੈਂ ਡੇਲੀ ਡੇਲੀ ਅਪਡੇਟ ਦੀ ਵੀਡੀਓ ਦੇਖਦੀ ਰਹਿੰਦੀ, ਕਾਫੀ ਸਾਰਾ ਪ੍ਰਾਈਸ ਆ ਉਹਨਾਂ ਦਾ ਸ਼ਾਲਾਂ ਦਾ, ਮਤਲਬ ਪੱਚੀ ਸੌ ਤੋਂ ਉੱਪਰ ਉੱਪਰ ਹੀ ਆ, ਠੀਕ ਹੈ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਓਕੇ, ਸਾਰੇ ਜਣੇ ਵੀਡੀਓ 'ਚ ਬਣੇ ਰਹਿਣਾ, ਸਕਿਪ ਨਾ ਕਰਨਾ। ਤੇ ਚਲੋ ਦੇਖਦੇ ਹਾਂ, ਨਵਾਂ ਕਲਰ ਐਡ ਕੀਤਾ ਹੈ ਸਾਢੇ ਛੇ ਸੌ ਵਾਲੇ ਸ਼ਾਲ ਦੇ ਵਿੱਚ। ਇਹ ਸ਼ਾਲ ਆਉਣਗੇ, ਸਟਾਲ ਨਹੀਂ ਆਉਣਗੇ। ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਕਰੋ, ਸੁਣਿਆ ਕਰੋ। ਜਿਹੜਾ ਸ਼ਾਲ ਹੁੰਦਾ ਹੈ ਉਹ ਥੋੜਾ ਖੁੱਲੇ ਬਰ ਦਾ ਹੁੰਦਾ, ਜਿਸ ਤਰ੍ਹਾਂ ਮੀਟਰ ਕੁ ਬਰ ਹੁੰਦਾ। ਜਿਹੜਾ ਸਟਾਲ ਹੁੰਦਾ ਉਹ ਛੋਟੇ ਬਰ ਦਾ ਹੁੰਦਾ। ਫਿਰ ਕਈ ਵਾਰੀ ਕਈ ਭੈਣਾਂ ਲੈ ਲੈਂਦੀਆਂ ਨੇ ਤੇ ਮੈਂ ਤੇ ਚਲੋ ਵੀਡੀਓ 'ਚ ਤੁਹਾਡੇ ਸਾਹਮਣੇ ਖੋਲ ਖੋਲ ਕੇ ਦਿਖਾਉਣੀ ਆ, ਫਿਰ ਬਾਅਦ ਵਿੱਚ ਹੋ ਸਕਦਾ ਉਹਨਾਂ ਨੇ ਸ਼ਾਲ ਲੈਣਾ ਹੋਵੇ ਤੇ ਉਹ ਸਟਾਲ ਨਿਕਲ ਆਉਂਦਾ, ਫਿਰ ਇਸ਼ੂ ਜਿਹਾ ਹੁੰਦਾ ਕਿ ਤੁਸੀਂ ਦੱਸਿਆ ਕੁਝ, ਭੇਜਿਆ ਕੁਝ। ਮੈਂ ਕਦੀ ਇਵੇਂ ਨਹੀਂ ਕਰਦੀ। ਹਾਂ, ਤੁਸੀਂ ਸ਼ੋਰ ਕਰੋ ਜਦੋਂ ਤੁਸੀਂ ਆਰਡਰ ਕਰਦੇ ਆ ਨਾ, ਉਦੋਂ ਥੋੜਾ ਜਿਹਾ ਹੋਰ ਸ਼ੋਰ ਕਰ ਲਓ, ਇੱਕ ਦੋ ਗੱਲਾਂ ਜਿਹੜੀਆਂ ਪੁੱਛਣੀਆਂ ਪੁੱਛ ਲਓ, ਪੁੱਛੋ WhatsApp ਤੇ, ਠੀਕ ਹੈ। ਲਓ ਜੀ, ਕਲਰ ਆ ਗਿਆ ਬਹੁਤ ਸੋਹਣਾ, ਅੰਗੂਰੀ ਜਿਹਾ ਕਲਰ ਆ, ਪੱਤੀਆਂ ਵਾਲਾ ਡਿਜ਼ਾਈਨ ਬਹੁਤ ਸੋਹਣਾ, ਸ਼ਿਮਰੀ ਜੇ ਪੱਤੀਆਂ ਤੁਹਾਨੂੰ ਮਿਲਣਗੀਆਂ ਇਸ ਤਰ੍ਹਾਂ। ਤੇ ਇਹ ਆ ਗਿਆ ਸ਼ਾਲ ਖੁੱਲੇ ਬਰ ਵਾਲਾ। ਲਓ ਜੀ, ਬਹੁਤ ਸੋਹਣਾ ਸ਼ਾਲ ਹੈ, ਬੁੱਕਲ ਬੱਕਲ ਬੜੀ ਵਧੀਆ ਵੱਜ ਜਾਂਦੀ ਹੈ। ਵੈਸੇ ਵੀ ਪਾਰਟੀ ਵੀਅਰ ਤੇ ਪੀਸ ਆ, ਜਿਸ ਤਰ੍ਹਾਂ ਮਰਜ਼ੀ ਤੁਸੀਂ ਜਿਹੜੇ ਸੂਟ ਨਾਲ ਮਰਜ਼ੀ ਤੁਸੀਂ ਲੈ ਸਕਦੇ ਹੋ। ਹੈਲੋ ਜੀ, ਲਓ ਠੰਡ ਵੀ ਬਹੁਤ ਜ਼ਿਆਦਾ ਹੈ, ਕਵਰ ਤੇ ਕਰਨਾ ਹੀ ਪੈਂਦਾ ਆਪਣੇ ਆਪ ਨੂੰ, ਭਾਵੇਂ ਵਿਆਹ ਹੋਣ ਚਾਹੇ ਪਾਰਟੀ ਹੋਵੇ, ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਹੈਲੋ ਜੀ, ਠੀਕ ਹੈ, ਸਾਢੇ ਛੇ ਸੌ ਪ੍ਰਾਈਸ ਰਹੇਗਾ। ਕਲਰ ਦਿਖਾ ਦਿੰਨੀ ਇਹਦੇ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਹ ਵਾਲਾ, ਠੀਕ ਹੈ। ਬਹੁਤ ਸੋਹਣਾ ਗਾਜਰੀ ਜਿਹਾ ਕਲਰ ਆ ਤੇ ਸੇਮ ਹੀ ਡਿਜ਼ਾਈਨ ਹੋਊਗਾ, ਕਲਰ ਦਾ ਹੀ ਡਿਫਰੈਂਸ ਆਊਗਾ, ਬਾਕੀ ਸਾਰਾ ਸੇਮ ਹੀ ਰਹੂਗਾ, ਠੀਕ ਹੈ। ਫਿਰ ਆ ਗਿਆ ਇਹਦੇ ਵਿੱਚ ਬਲੈਕ ਕਲਰ। ਲਓ, ਸੁਪਰ ਹਿੱਟ ਵਾਲਾ ਡਿਜ਼ਾਈਨ ਹੈ। ਇਹ ਲਓ ਜੀ, ਕਲਰ ਆ ਗਿਆ ਬਲੈਕ, ਬਹੁਤ ਸੋਹਣਾ ਲੱਗਦਾ ਹੈ। ਲਓ ਜੀ, ਠੀਕ ਹੈ, ਬਲੈਕ ਗੋਲਡਨ ਬਹੁਤ ਸੋਹਣਾ ਕਲਰ ਹੈ ਔਰ ਹਰੇਕ ਸੂਟ ਦੇ ਨਾਲ ਚੱਲਣ ਵਾਲਾ ਕਲਰ ਹੈ। ਠੀਕ ਹੈ ਜੀ। ਹੈਲੋ, ਨੈਕਸਟ ਆ ਗਿਆ ਜੀ ਡਾਰਕ ਬਰਾਊਨ। ਇਹ ਵੀ ਨਵੀਂ ਸ਼ੇਡ ਆਈ ਹੈ ਇਸ ਵਾਰ। ਇਸ ਤੋਂ ਥੋੜੇ ਲਾਈਟ ਆਏ ਸੀਗੇ ਤੇ ਇਸ ਵਾਰ ਇਹ ਵਾਲੀ ਨਵੀਂ ਸ਼ੇਡ ਆਈ ਹੈ, ਥੋੜਾ ਜਿਹਾ ਡਾਰਕ ਬਰਾਊਨ, ਥੋੜੀ ਜਿਹੀ ਜਿਸ ਤਰ੍ਹਾਂ ਅਲੱਗ ਜਿਹੀ ਸ਼ੇਡ ਆ ਜਾਂਦੀ, ਬੜੀ ਸੋਹਣੀ। ਹੈਲੋ ਜੀ, ਠੀਕ ਹੈ, ਬਾਕੀ ਸੇਮ ਰਹੂਗਾ ਪੱਤੀ ਵਾਲਾ ਡਿਜ਼ਾਈਨ, ਇਹ ਇਹਦੀ ਪਛਾਣ ਆ, ਪੱਤੀ ਵਾਲਾ ਡਿਜ਼ਾਈਨ। ਠੀਕ ਹੈ, ਹੈਲੋ ਜੀ। ਫਿਰ ਆ ਗਿਆ ਜੀ ਮੈਰੂਨ ਵਾਈਨ ਕਲਰ। ਬਹੁਤ ਪਿਆਰਾ ਜਿਹਾ ਕਲਰ ਹੈ, ਗੋਲਡਨ ਔਰ ਮੈਰੂਨ ਵਾਈਨ। ਪ੍ਰਾਈਸ ਰਹੇਗਾ ਛੇ ਸੌ ਪੰਜਾਹ, ਛੇ ਸੌ ਪੰਜਾਹ ਰੁਪਏ। ਅਗਲਾ ਕਲਰ ਆ ਗਿਆ ਜੀ ਇਸ ਤੋਂ ਵੀ ਡਾਰਕ ਬਰਾਊਨ। ਮੈਨੂੰ ਲੱਗਿਆ ਉਹ ਵਾਲਾ ਡਾਰਕ ਆ, ਸੌਰੀ, ਇਹ ਵਾਲਾ ਡਾਰਕ ਆ ਬਰਾਊਨ। ਲਓ ਜੀ, ਠੀਕ ਹੈ, ਇਹ ਆ ਗਿਆ ਬਹੁਤ ਉਹਦੇ ਨਾਲੋਂ ਜ਼ਿਆਦਾ ਡਾਰਕ, ਠੀਕ ਹੈ, ਬਰਾਊਨ। ਤੇ ਤੁਸੀਂ ਜਦੋਂ ਲੈਣਾ ਉਦੋਂ ਵੀ ਦੱਸ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਲੱਗਦੇ ਨੇ ਪੀਸ। ਓਕੇ, ਬਾਕੀ ਸਾਰੇ ਜਾਣੇ ਜਦੋਂ ਪਸੰਦ ਕਰਦੇ ਨੇ ਉਦੋਂ ਹੌਸਲਾ ਵੈਸੇ ਹੀ ਵੱਧ ਜਾਂਦਾ ਕਿ ਹਾਂ, ਇਹ ਚੀਜ਼ ਅੱਛੀ ਹੈ ਤੇ ਫਿਰ ਵਧੀਆ ਲੱਗਦਾ ਹੈ। ਲਓ ਜੀ, ਬਲੈਕ ਦੇ ਵਿੱਚ ਕਾਫੀ ਸਾਰੇ ਪੀਸ ਆਪਣੇ ਕੋਲ ਹੈਗੇ ਨੇ। ਇਹ ਲਓ ਜੀ, ਇਹ ਵਾਲਾ ਆ ਗਿਆ ਸੀ ਪੱਤੀ ਵਾਲਾ ਡਿਜ਼ਾਈਨ। ਅਗਲੇ ਡਿਜ਼ਾਈਨ ਮੈਂ ਤੁਹਾਨੂੰ ਫਿਰ ਤੋਂ ਦਿਖਾਉਣੀ ਹੈ। ਸੀਮਾ, ਚੱਕ ਲਾ ਨਾਲ ਦੀ ਨਾਲ। ਲਓ ਜੀ, ਰੈੱਡ ਮਰੂਨ ਕਲਰ ਆ ਗਿਆ, ਨਿੱਕੀ ਬੂਟੀ ਵਾਲਾ ਡਿਜ਼ਾਈਨ। ਇਹ ਵੀ ਡਿਜ਼ਾਈਨ ਨਾ ਬਹੁਤ ਹੀ ਸੋਹਣਾ ਹੈ। ਹਲੋ, ਦੋਨੋਂ ਸਾਈਡ ਤੁਸੀਂ ਲੈ ਸਕਦੇ ਹੋ, ਇਹ ਨਹੀਂ ਕਿ ਇੱਕ ਹੀ ਸਾਈਡ ਲੈ ਸਕਦੇ ਹੋ, ਇਧਰੋਂ ਵੀ ਲੈ ਸਕਦੇ ਹੋ ਤੇ ਇਧਰੋਂ ਵੀ ਲੈ ਸਕਦੇ ਹੋ। ਠੀਕ ਹੈ, ਪਰ ਤੁਸੀਂ ਸਕਰੀਨਸ਼ਾਟ ਇਧਰਲੀ ਸਾਈਡ ਦਾ ਹੀ ਭੇਜਣਾ, ਨਹੀਂ ਤੇ ਮੈਂ ਕਨਫਿਊਜ਼ ਨਾ ਹੋ ਜਾਂ। ਹਲੋ, ਇਸ ਤਰ੍ਹਾਂ ਦਾ ਆਏਗਾ। ਠੀਕ ਹੈ, ਇਹ ਵੀ ਆ ਗਿਆ ਮੈਰੂਨ ਤੇ ਗੋਲਡਨ, ਰੈੱਡ ਮਰੂਨ ਜਿਹਾ ਕਲਰ ਆ, ਪ੍ਰਾਈਸ ਸੇਮ ਰਹੂਗਾ ਸਾਢੇ ਛੇ ਸੌ। ਠੀਕ ਹੈ ਜੀ। ਹਲੋ, ਨੈਕਸਟ ਵਾਲਾ ਡਿਜ਼ਾਈਨ, ਇਹ ਵੀ ਤੁਹਾਡੀ ਪਸੰਦ ਦਾ ਡਿਜ਼ਾਈਨ ਆ। ਰੀਸਟਾਕ ਮੈਂ ਉਹੀ ਕਰਦੀ ਹਾਂ ਜਿਹੜੀ ਚੀਜ਼ ਦੀ ਮੈਨੂੰ ਡਿਮਾਂਡ ਆਉਂਦੀ ਹੈ, ਜਿਹਦੀ ਨਹੀਂ ਆਉਂਦੀ ਉਹ ਮੈਂ ਰੀਸਟਾਕ ਨਹੀਂ ਕਰਦੀ। ਹਲੋ ਜੀ, ਇਹ ਵੀ ਬਹੁਤ ਸੋਹਣਾ ਨਾ ਅੰਬੀ ਵਾਲਾ ਡਿਜ਼ਾਈਨ ਆ, ਛੋਟੀ ਅੰਬੀ ਵਾਲਾ, ਤੇ ਬਲੈਕ ਗੋਲਡਨ ਹੀ ਹੈਗਾ, ਬਹੁਤ ਸੋਹਣਾ ਪੀਸ ਆ ਤੇ ਪ੍ਰਾਈਸ ਲੱਗੂਗਾ ਜੀ ਇਹਦਾ ਸਾਢੇ ਛੇ ਸੌ ਹੀ। ਬਹੁਤ ਸੋਹਣਾ ਪੀਸ ਲੱਗਦਾ। ਹਲੋ ਜੀ, ਜਰੀ ਜਰੀ ਬਹੁਤ ਸੋਹਣਾ ਨਾ ਜ਼ਰੀ ਦਾ ਕੰਮ ਆ ਇਹਦੇ ਵਿੱਚ ਵੀ। ਇਹ ਸਾਰਾ ਨਾ ਹੈਗਾ ਇਹ ਮਤਲਬ ਐਮਬ੍ਰੋਇਡਰੀ ਵਰਕ ਨਹੀਂ ਆ, ਇਹ ਸਾਰਾ ਧਾਗੇ ਦਾ ਕੰਮ ਆ, ਦੋ ਧਾਗੇ ਜਿਸ ਤਰ੍ਹਾਂ ਬਲੈਕ ਤੇ ਗੋਲਡਨ ਧਾਗੇ ਦਾ ਕੰਮ। ਓਕੇ ਜੀ, ਫਿਰ ਇਹਦੇ ਵਿੱਚ ਕਲਰ ਆ ਗਿਆ ਜੀ ਮੈਰੂਨ ਵਾਈਨ। ਲਓ, ਸੇਮ ਹੀ ਆਊਗਾ colour, maroon wine, design same ਰਹੂਗਾ। ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ, ਥੋੜਾ ਡਿਫਰੈਂਟ ਆ ਗਿਆ। ਇੰਨੀਆਂ ਟਰਾਲੀਆਂ।
ਲਓ ਜੀ, ਇਹ ਥੋੜਾ ਲਾਈਟ ਜਿਹਾ ਆ ਗਿਆ ਸਕਿਨ ਕਲਰ, ਆਫ ਵਾਈਟ ਵੀ ਕਹਿ ਸਕਦੇ ਆ, ਠੀਕ ਹੈ। ਥੋੜਾ ਜਿਹਾ ਲਾਈਟ ਸਕਿਨ ਕਲਰ ਆ ਗਿਆ, ਡਿਜ਼ਾਈਨ ਵੀ ਡਿਫਰੈਂਟ ਹੈ, ਬਹੁਤ ਸੋਹਣਾ ਫੁਲਕਾਰੀ ਵਰਗਾ ਤੇ ਸ਼ਾਲ ਹੈਗੇ ਨੇ, ਸਟਾਲ ਨਹੀਂ ਹੈ। ਪ੍ਰਾਈਸ ਸਾਢੇ ਛੇ ਸੌ। ਫਿਰ ਆ ਗਿਆ ਜੀ ਇਹ ਵਾਲਾ ਡਿਜ਼ਾਈਨ, ਇਹ ਵੀ ਸਭ ਨੇ ਬਹੁਤ ਪਸੰਦ ਕੀਤਾ ਸੀ। ਇਹਦੇ ਵਿੱਚ ਕਲਰ ਇੱਕ ਦੋ ਹੀ ਇਸ ਵਾਰ ਮਿਲੇ ਆ। ਇੱਕ ਤੇ ਆ ਗਿਆ ਬਲੈਕ, ਬਲੈਕ ਗੋਲਡਨ ਪੱਤੀ ਵਾਲਾ ਡਿਜ਼ਾਈਨ, ਗੋਲ ਪੱਤੀ ਵਾਲਾ ਡਿਜ਼ਾਈਨ, ਠੀਕ ਹੈ। ਸਾਢੇ ਛੇ ਸੌ ਪ੍ਰਾਈਸ ਰਹੇਗਾ। ਬਹੁਤ ਸੋਹਣਾ ਬਲੈਕ ਗੋਲਡਨ ਹੈਗਾ ਪੀਸ, ਤੁਸੀਂ ਤੇ ਇਹਦੇ ਨਾਲ ਪਲੇਨ ਸੂਟ ਵੀ ਬਣਾਓਗੇ, ਬਹੁਤ ਸੋਹਣਾ ਲੱਗੂਗਾ। ਲਓ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ ਇਹ ਵਾਲਾ, ਠੀਕ ਹੈ। ਇਹ ਵੀ ਆ ਗਿਆ ਆਪਣੇ ਕੋਲ ਸਕਿਨ ਕਲਰ ਆ ਗਿਆ, ਸਕਿਨ ਬਰਾਊਨ, ਠੀਕ ਹੈ। ਇਹ ਥੋੜੀ ਡਾਰਕ ਸ਼ੇਡ ਆ, ਇੱਕ ਮੇਰੇ ਕੋਲ ਨਾ ਇਹਦੇ ਤੋਂ ਲਾਈਟ ਆ, ਮੈਂ ਉਹ ਵੀ ਤੁਹਾਨੂੰ ਦਿਖਾਨੀ ਆ। ਪ੍ਰਾਈਸ ਸਾਢੇ ਛੇ ਸੌ ਹੀ ਰਹੂਗਾ। ਇਹ ਲਓ ਜੀ, ਇਹ ਵਾਲੀ ਸ਼ੇਡ ਜਿਹੜੀ ਹੈ, ਇਹ ਆ ਗਈ ਇਸ ਤੋਂ ਲਾਈਟ ਸ਼ੇਡ। ਇਹ ਡਾਰਕ ਆ ਗਈ ਹਨਾ, ਤੇ ਇਹ ਆ ਗਈ ਲਾਈਟ ਕਰੀਮਿਸ਼ ਜਿਹੀ ਸ਼ੇਡ ਆ ਗਈ। ਓਕੇ, ਸੇਮ ਹੀ ਡਿਜ਼ਾਈਨ ਰਹੂਗਾ, ਪ੍ਰਾਈਸ ਵੀ ਸੇਮ ਰਹੂਗਾ। ਫਿਰ ਆ ਗਿਆ ਇੱਕ ਇਹ ਵਾਲਾ ਡਿਜ਼ਾਈਨ ਰੈੱਡ ਮਰੂਨ ਦੇ ਵਿੱਚ। ਇਹ ਲਓ ਜੀ, ਇਹ ਵਾਲਾ ਡਿਜ਼ਾਈਨ ਆਊਗਾ ਰੈੱਡ ਮਰੂਨ ਦਾ, ਠੀਕ ਹੈ। ਸਾਢੇ ਛੇ ਸੌ ਪ੍ਰਾਈਸ ਰਹੂਗਾ। ਡਿਜ਼ਾਈਨ ਸੋਹਣਾ ਹੈ ਵੀ, ਗੋਲਡਨ ਤੇ ਮਰੂਨ। ਪੱਤੀ ਵਾਲੇ ਡਿਜ਼ਾਈਨ ਦੇ ਵਿੱਚ, ਗੋਲ ਪੱਤੀ ਵਾਲੇ ਡਿਜ਼ਾਈਨ ਦੇ ਵਿੱਚ ਇੱਕ ਆ ਗਿਆ ਓਨੀਅਨ ਪਿੰਕ ਕਲਰ। ਇਹ ਕਲਰ ਵੀ ਇਸ ਵਾਰ ਨਵਾਂ ਆਇਆ ਹੈ, ਮਹੀਨਾ ਕੁ ਪਹਿਲਾਂ ਸੇਲ ਕੀਤਾ ਸੀ, ਉਸ ਤੋਂ ਬਾਅਦ ਨਹੀਂ ਆਇਆ, ਹੁਣ ਮਿਲਿਆ ਹੈ। ਹਲੋ ਜੀ, ਠੀਕ ਹੈ, onion pink colour, golden onion pink। ਫਿਰ ਆ ਗਿਆ ਛੋਟੀ ਪੱਤੀ ਵਾਲੇ ਦੇ ਵਿੱਚ, ਹੈਲੋ ਜੀ, ਤੇ ਵੱਡੀ ਅੰਬੀ ਇਹਦਾ ਇਹ ਇਹ ਨਿਸ਼ਾਨੀ ਮੈਨੂੰ ਇਹ ਯਾਦ ਰਹਿ ਜਾਂਦਾ ਹੁੰਦਾ ਕਿ ਵੱਡੀ ਅੰਬੀ ਵਾਲਾ ਡਿਜ਼ਾਈਨ, ਠੀਕ ਹੈ। ਇਹ ਵੀ ਓਨੀਅਨ ਪਿੰਕ ਕਲਰ ਆ, ਪ੍ਰਾਈਸ ਵੀ ਸੇਮ ਰਹੂਗਾ ਸਾਢੇ ਛੇ ਸੌ। ਫਿਰ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਮਲਟੀ ਕਲਰ ਦਾ ਇੱਕ ਸ਼ਾਲ ਆ, ਹੈਲੋ, ਤੇ ਇਹ ਵੀ ਬਸ ਹੋਲਡ ਹੋਲਡ ਹੋਲਡ। ਇਹ ਇਹ ਪਹਿਲਾਂ ਪਿਆ ਹੋਇਆ, ਦੋ ਵੀਕ ਪੁਰਾਣਾ ਸ਼ਾਇਦ, ਪੁਰਾਣਾ ਨਹੀਂ ਕਹੂੰਗੀ, ਇਹ ਤੇ ਨਵਾਂ ਹੀ ਆ, ਪਰ ਇਹ ਹੋਲਡ ਰਖਵਾਇਆ ਕਿਸੇ ਨੇ, ਦੋ ਸ਼ਾਲ ਰਖਵਾਏ ਸੀ, ਇੱਕ ਬਲੈਕ ਇੱਕ ਇਹ। ਗਾਇਬ ਹੀ ਹੋ ਜਾਂਦੇ ਫਿਰ, ਪਤਾ ਨਹੀਂ ਕਿੱਥੇ, ਮੈਨੂੰ ਤਾਂ ਨੰਬਰ ਵੀ ਨਹੀਂ ਮਿਲਦਾ। ਤੇ ਇਹ ਵੀ ਸਾਢੇ ਛੇ ਸੌ ਦਾ ਸ਼ਾਲ ਹੈ ਤੇ ਇੱਕ ਉਹਨਾਂ ਨੇ ਇਹ ਰਖਵਾਇਆ ਸੀਗਾ ਬਲੈਕ, ਠੀਕ ਹੈ, ਬਾਰਡਰ ਵਾਲਾ। ਇਹ ਵੀ ਸਾਢੇ ਛੇ ਸੌ ਦਾ। ਇਹਦੇ ਵਿੱਚ ਨਾ ਸੈਲਫ ਪ੍ਰਿੰਟ ਆਊਗਾ, ਠੀਕ ਹੈ, ਐਲੋ ਤੇ ਸਾਈਡ ਤੇ ਬਾਰਡਰ ਆਊਗਾ ਇਸ ਤਰ੍ਹਾਂ, ਬਹੁਤ ਸੋਹਣਾ ਜਿਹਾ ਬਾਰਡਰ ਬਣਿਆ ਹੋਇਆ। ਸ਼ਾਲ ਵੀ ਬਹੁਤ ਸੋਹਣਾ ਹੈ। ਸ਼ਾਲ ਹੈ, ਸਟਾਲ ਨਹੀਂ ਹੈ, ਸ਼ਾਲ ਰਹੇਗਾ। ਐਲੋ ਬਲੈਕ ਤੇ ਇਹ ਵੀ ਸਾਢੇ ਛੇ ਸੌ ਦਾ। ਇਹਦੇ ਵਿੱਚ ਇੱਕ ਕਲਰ ਮਿਲ ਜੂਗਾ ਤੁਹਾਨੂੰ ਵਾਈਨ, ਠੀਕ ਹੈ, ਹੈਲੋ, ਵਾਈਨ ਕਲਰ ਮਿਲ ਜੇਗਾ, ਮੈਰੂਨ ਵਾਈਨ ਔਰ ਇੱਕ ਪਿਸਤਾ ਗ੍ਰੀਨ। ਇਹ ਵਾਲੇ ਤਿੰਨ ਕਲਰ ਆਣਗੇ ਇਹਦੇ ਵਿੱਚ। ਓਕੇ ਜੀ, ਤੇ ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਸਾਢੇ ਛੇ ਸੌ ਰੇਂਜ ਰਹੇਗੀ ਇਹ ਵਾਲੇ ਸ਼ਾਲ ਦੀ, ਜਿਹੜੇ ਮੈਂ ਤੁਹਾਨੂੰ ਦਿਖਾ ਚੁੱਕੀ ਆ। ਹੁਣ ਮੈਂ ਤੁਹਾਨੂੰ ਨੈਕਸਟ ਦਿਖਾਉਣੀ ਆ। ਹੈਲੋ ਜੀ, ਮੂਨਲਾਈਟ ਸਟਾਲ ਬਹੁਤ ਸਾਰੀਆਂ ਵੈਬਸਾਈਟ, ਦੁਕਾਨਾਂ ਤੇ ਕਈ ਜਗ੍ਹਾ ਮਿਲ ਰਿਹਾ ਹੈ ਔਰ ਲਗਜ਼ਰੀ ਆਈਟਮ ਜਿਹਨੂੰ ਕਹਿ ਦਿੰਦੇ ਨਾ, ਉਹ ਆ ਪ੍ਰੀਮੀਅਮ ਕੁਆਲਿਟੀ ਲਗਜ਼ਰੀ ਆਈਟਮ। ਇਹ ਮੇਰੇ ਕੋਲ ਸਟਾਲ ਆ, ਠੀਕ ਹੈ, ਤੇ ਇਹਦਾ ਪ੍ਰਾਈਸ ਲੱਗੇਗਾ ਜੀ ਸਤਾਰਾਂ ਸੌ ਪੰਜਾਹ ਰੁਪਏ। ਔਰ ਪੀਸ ਮੇਰੇ ਕੋਲ ਲਿਮਟਿਡ ਆ, ਤਿੰਨ ਕੇ ਚਾਰ ਪੀਸ ਮੇਰੇ ਕੋਲ ਰਹਿ ਗਏ ਨੇ ਤੇ ਸਤਾਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ। ਬਹੁਤ ਹੀ ਸੋਹਣਾ ਪੀਸ ਹੈ, ਬਹੁਤ ਸੋਹਣੀ ਲੁੱਕ ਹੈ ਇਹਦੀ। ਇਧਰਲੀ ਸਾਈਡ ਆਏਗਾ ਬਲੈਕ ਤੇ ਇਧਰਲੀ ਸਾਈਡ ਆਏਗਾ ਜੀ ਇਸ ਤਰ੍ਹਾਂ ਸ਼ਿਮਰੀ ਜਰੀ ਕਲਰ। ਓਕੇ, ਬਹੁਤ ਹੀ ਸੋਹਣਾ ਪੀਸ ਲੱਗਦਾ ਹੈ, ਐਲੀਗੈਂਟ ਜਿਹੀ ਲੁੱਕ ਆਉਂਦੀ ਹੈ, ਰਾਇਲ ਲੁੱਕ ਦਿੰਦਾ ਹੈ। ਬਹੁਤ ਸੋਹਣਾ ਪੀਸ ਹੈ। ਇੱਕ ਤੇ ਹੁੰਦਾ ਨਾ ਚਮਕੀਲੀ ਚੀਜ਼ ਥੋੜੀ ਓਵਰ ਜਿਹੀ ਲੱਗਦੀ ਹੈ, ਬਹੁਤ ਸੋਹਣਾ ਲੱਗਦਾ, ਸੋਬਰ ਸੋਹਣਾ, ਬਹੁਤ ਸੋਹਣਾ ਪੀਸ ਹੈ। ਪ੍ਰਾਈਸ ਉਹੀ ਰਹੇਗਾ ਸੇਮ ਸਤਾਰਾਂ ਸੌ ਪੰਜਾਹ ਰੁਪਏ। ਇਹ ਵਾਲਾ ਡਿਜ਼ਾਈਨ ਇੱਥੋਂ ਵੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਜੇ। ਬਹੁਤ ਮਹਿੰਗੇ ਵਿਕ ਰਹੇ ਨੇ ਤੇ ਚਲੋ ਅਸੀਂ ਵੀ ਪ੍ਰੋਫਿਟ ਕੱਢ ਕੇ ਹੀ ਵੇਚ ਰਹੇ ਹਾਂ, ਇਹ ਨਹੀਂ ਕਿ ਅਸੀਂ ਪ੍ਰੋਫਿਟ ਨਹੀਂ ਕੱਢ ਰਹੇ। ਲਓ, ਇਹਦੇ ਵਿੱਚ ਦੂਸਰਾ ਡਿਜ਼ਾਈਨ ਆਏਗਾ ਇਹ ਵਾਲਾ, ਇਹ ਮੈਰੂਨ ਕਲਰ ਆ ਗਿਆ। ਲਓ, ਠੀਕ ਹੈ, ਇਹ ਵਾਲਾ ਆ ਗਿਆ ਦੂਸਰਾ ਡਿਜ਼ਾਈਨ ਫਿਗਰਸ ਵਾਲਾ, ਠੀਕ ਹੈ। ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਹੈ, ਸੇਮ ਹੀ ਰਹੇਗਾ, ਇਧਰਲੀ ਸਾਈਡ ਮੈਰੂਨ ਆਏਗਾ। ਤੇ ਹਾਂ, ਆਪਣੇ ਕੋਲ ਇਹੀ ਪੀਸ ਆ, ਦੋ ਤਿੰਨ ਪੀਸ ਆ। ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਬਲੈਕ 'ਚ ਤੇ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਬਹੁਤ ਸੋਹਣੇ ਪੀਸ ਆ ਤੇ ਇਹਨਾਂ ਨੂੰ ਥੋੜਾ ਜਿਹਾ ਸਾਂਭਣਾ ਵੀ ਪੈਂਦਾ ਹੈ, ਹਨਾ, ਪਿਓਰ ਦੀਆਂ ਚੀਜ਼ਾਂ ਨੇ। ਹਲੇ ਇਹਨੂੰ ਵੀ ਸਾਂਭ ਲਾ। ਨੈਕਸਟ ਆ ਗਏ ਇਹਦੇ ਵਿੱਚ ਹੀ ਮੂਨਲਾਈਟ 'ਚ ਸਟਾਲ, ਦੋ ਪੀਸ ਨੇ ਅਵੇਲੇਬਲ। ਇਹ ਵੀ ਕਿਸੇ ਨੇ ਹੋਲਡ ਰਖਵਾਏ ਸੀਗੇ, ਫਿਰ ਮੈਂ ਇੱਕ ਦੋ ਦਿਨ ਵੇਟ ਕਰਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਨੈਕਸਟ ਵੀਡੀਓ 'ਚ ਦਿਖਾ ਦੇਣੀ ਹੈ ਕਿ ਚਲੋ ਜਿਨ੍ਹਾਂ ਨੇ ਮੰਗੇ ਸੀ ਉਹ ਲੈ ਲੈਣਗੇ, ਕਿਉਂਕਿ ਮੈਨੂੰ ਯਾਦ ਨਹੀਂ ਰਹਿੰਦਾ ਕਿੰਨੇ ਕਿੰਨੇ ਮੰਗੇ ਸੀਗੇ। ਬਹੁਤ ਸਾਰੀ ਚੈਟ ਹੁੰਦੀ ਹੈ, ਨੀਚੇ ਚਲੀ ਜਾਂਦੀ ਹੈ। ਆ ਲਓ, ਠੀਕ ਹੈ। ਲਓ ਜੀ, ਬਹੁਤ ਸੋਹਣਾ ਮੂਨਲਾਈਟ ਸਟਾਲ ਹੈ ਔਰ ਇਹਨਾਂ ਦੇ ਵੀ ਨਾ ਦੇਖੇ ਹੋਏ ਪ੍ਰਾਈਸ, ਬਹੁਤ ਸਾਰੇ ਪ੍ਰਾਈਸ ਚੌਵੀ ਸੌ ਨੜਿੰਨਵੇਂ, ਪੱਚੀ ਸੌ ਨੜਿੰਨਵੇਂ ਇਸ ਤਰ੍ਹਾਂ ਕਰਕੇ। ਇਹ ਆ ਗਿਆ ਸਟਾਲ, ਬਹੁਤ ਸੋਹਣਾ ਸਟਾਲ ਆ, ਤੁਸੀਂ ਦੇਖ ਹੀ ਸਕਦੇ ਜੇ। ਮਤਲਬ ਕੈਮਰੇ ਦੇ ਵਿੱਚ ਮੈਨੂੰ ਲੱਗਦਾ ਉਹਨੇ ਆਪਾਂ ਕੁਆਲਿਟੀ ਨਹੀਂ ਦੇਖ ਸਕਦੇ, ਥੋੜਾ ਆਪਾਂ ਕਲਰ ਵਗੈਰਾ ਦੇਖ ਸਕਦੇ, ਪਰ ਤੁਸੀਂ ਦੇਖ ਸਕਦੇ ਕਿੰਨੀ ਸੋਹਣੀ ਸ਼ਿਮਰੀ ਜਿਹੀ ਇਹਦੀ ਸ਼ਾਈਨ ਆ। ਤੇ ਪ੍ਰਾਈਸ ਲੱਗੇਗਾ ਜੀ ਇਹਦਾ ਬਾਰਾਂ ਸੌ ਪੰਜਾਹ। ਮੂਨਲਾਈਟ ਸਟਾਲ ਆ, ਪਿਓਰ ਦਾ ਸਟਾਲ ਹੈ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਆ ਗਿਆ ਫਰੋਜ਼ੀ, ਹਲੋ, ਠੀਕ ਹੈ, ਇੱਕ ਫਰੋਜ਼ੀ ਆ ਗਿਆ ਤੇ ਇੱਕ ਆ ਗਿਆ ਇਹ ਵਾਲਾ, ਠੀਕ ਹੈ। ਫਰੋਜ਼ੀ ਦੇ ਵਿੱਚ ਵੀ ਤੁਹਾਨੂੰ ਗੋਲਡਨ ਜ਼ਰੀ ਵਰਕ ਮਿਲੂਗਾ। ਵਰਕ ਨਹੀਂ ਹੈ ਇਹ, ਥ੍ਰੈਡ ਆ। ਓਕੇ, ਥ੍ਰੈਡ ਆ। ਲਓ ਜੀ, ਬਹੁਤ ਹੀ ਸੋਹਣਾ ਪੀਸ ਆ, ਪ੍ਰਾਈਸ ਸੇਮ ਰਹੂਗਾ। ਹਲੋ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ, ਇਹ ਵੀ ਪਿਓਰ ਦੇ ਵਿੱਚ ਆਊਗਾ। ਲੈ ਲਓ ਜੀ, ਆਫ ਵਾਈਟ ਕਲਰ ਦਾ, ਠੀਕ ਹੈ, ਕਰੀਮ ਕਲਰ ਦਾ ਪੀਸ ਆ। ਇਹ ਲਓ, ਬਹੁਤ ਹੀ ਸੋਹਣਾ। ਲਓ ਜੀ, ਠੀਕ ਹੈ, ਓਕੇ ਜੀ। ਤੇ ਪਿਓਰ ਦਾ ਸ਼ਾਲ ਹੈ ਡਰਾਈ ਕਲੀਨ ਵਾਲਾ ਤੇ ਕਾਨੀ ਕਾਨੀ ਸ਼ਾਲ ਹੈ, ਠੀਕ ਹੈ। ਦੇਖੋ ਤੁਸੀਂ, ਇਹ ਸਾਰਾ ਹੱਥ ਦੀ ਖੱਡੀ ਵਾਲਾ ਕੰਮ ਹੁੰਦਾ, ਬਹੁਤ ਹੀ ਸੋਹਣਾ ਹੋਇਆ। ਕਾਨੀ ਸ਼ਾਲ ਹੈ, ਬਹੁਤ ਸੋਹਣਾ ਪੀਸ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕੈਰੀ ਕਰੋ, ਹੈਗਾ ਖੁੱਲਾ ਡੁੱਲਾ ਸ਼ਾਲ ਆ, ਇਹ ਸਟਾਲ ਨਹੀਂ ਆ, ਓਕੇ। ਤੇ ਕਾਨੀ ਦੇ ਵਿੱਚ ਮੇਰੇ ਕੋਲ ਹੋਰ ਕਲਰ ਹੈਗੇ ਨੇ, ਮੈਂ ਤੁਹਾਨੂੰ ਦਿਖਾ ਦਿੰਨੀ ਜਿਹੜੇ ਆਪਾਂ ਫਿਰ ਤੋਂ ਰੀਸਟਾਕ ਕੀਤੇ ਨੇ। ਆ ਲਓ, ਇਹ ਇਹ ਵੀ ਕਾਨੀ ਦੇ ਵਿੱਚ ਆ। ਇਸ ਵਾਰ ਇਹਦਾ ਰੇਟ ਸੌ ਰੁਪਿਆ ਘੱਟ ਆਇਆ। ਪਿਛਲੀ ਵਾਰੀ ਸਾਢੇ ਸੋਲਾਂ ਸੌ ਸੇਲ ਕੀਤਾ ਸੀ, ਇਸ ਵਾਰ ਆਏਗਾ ਪੰਦਰਾਂ ਸੌ ਪੰਜਾਹ ਚ, ਠੀਕ ਹੈ। ਔਰ ਖੁੱਲਾ ਡੁੱਲਾ ਸ਼ਾਲ ਹੈ, ਬਹੁਤ ਸੋਹਣਾ ਜਰੀ ਵਰਕ ਵਾਲਾ, ਠੀਕ ਹੈ। ਤੁਸੀਂ ਦੇਖ ਸਕਦੇ ਜੇ, ਬਾਬਾ ਪੀਚ ਕਲਰ ਆ, ਬਹੁਤ ਪਿਆਰਾ ਪੀਸ ਆ। ਲਓ ਜੀ, ਠੀਕ ਹੈ, ਖੁੱਲਾ ਡੁੱਲਾ ਹੈ। ਤੁਸੀਂ ਚਾਹੇ ਇਹਨੂੰ ਕਿਸੇ ਸੂਟ ਦੇ ਨਾਲ ਕੈਰੀ ਕਰੋ, ਐਜ਼ ਏ ਫੁਲਕਾਰੀ ਕਰੋ, ਜਿਵੇਂ ਮਰਜ਼ੀ ਤੁਸੀਂ ਕੈਰੀ ਕਰ ਸਕਦੇ। ਬਹੁਤ ਪਿਆਰਾ ਜਿਹਾ ਪੀਸ ਆ। ਪ੍ਰਾਈਸ ਰਹੇਗਾ ਪੰਦਰਾਂ ਸੌ ਪੰਜਾਹ ਰੁਪਏ, ਠੀਕ ਹੈ ਜੀ, ਪੰਦਰਾਂ ਸੌ ਪੰਜਾਹ ਦਾ ਪ੍ਰਾਈਸ ਰਹੇਗਾ। ਪਿਓਰ ਕਾਨੀ ਦਾ ਸ਼ਾਲ ਨੇ, ਦੇਖ ਸਕਦੇ ਜੇ ਤੁਸੀਂ ਕਾਨੀ। ਹੈਲੋ, ਠੀਕ ਹੈ, ਇਹ ਸਾਰਾ ਖੱਡੀ ਦਾ ਵਰਕ ਹੁੰਦਾ ਹਨਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਨੀ ਆ। ਕਲਰ ਆਏਗਾ ਜੀ ਯੈਲੋ, ਬਹੁਤ ਸੋਹਣਾ ਕਲਰ ਆ। ਹੈਲੋ, ਠੀਕ ਹੈ, ਮੈਂ ਤੁਹਾਨੂੰ ਦਿਖਾ ਹੀ ਦੇਣੀ ਖੋਲ ਕੇ, ਯੈਲੋ, ਓਕੇ। ਤੇ ਪ੍ਰਾਈਸ ਸੇਮ ਰਹੂਗਾ ਪੰਦਰਾਂ ਪੰਜਾਹ। ਅੰਬੀ ਵਾਲਾ ਡਿਜ਼ਾਈਨ ਆਊਗਾ, ਕਲਰ ਆ ਗਿਆ ਵਾਈਨ, ਜ਼ਰੀ ਇਹਦੇ ਵਿੱਚ ਚਮਕਦੀ ਤੁਹਾਨੂੰ ਦਿਖੂਗੀ। ਹੈਲੋ, ਬਹੁਤ ਸੋਹਣੀ। ਹੈਲੋ ਜੀ, ਪੰਦਰਾਂ ਸੌ ਪੰਜਾਹ। ਫਿਰ ਆ ਗਿਆ ਇਹ ਵਾਲਾ, ਠੀਕ ਹੈ, ਇਹ ਆ ਗਿਆ ਬਲੈਕ ਕਲਰ। ਇੰਨਾ ਸੋਹਣਾ ਡਿਜ਼ਾਈਨ ਆ ਨਾ ਬਲੈਕ ਕਲਰ ਦਾ, ਬਹੁਤ ਹੀ ਪਿਆਰਾ ਡਿਜ਼ਾਈਨ ਆ, ਕਲਰਫੁਲ ਜਿਹਾ ਮਲਟੀ ਕਲਰ, ਬਹੁਤ ਪਿਆਰਾ। ਚਾਹੇ ਕੁੜਤਾ ਬਣਾਓ, ਚਾਹੇ ਤੁਸੀਂ ਸ਼ਾਲ ਲਓ, ਚਾਹੇ ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਕੈਰੀ ਕਰੋ, ਬਹੁਤ ਸੋਹਣਾ ਲੱਗੂਗਾ, ਠੀਕ ਹੈ। ਪ੍ਰਾਈਸ ਪੰਦਰਾਂ ਪੰਜਾਹ ਰਹੂਗਾ। ਫਿਰ ਇਹਦੇ ਵਿੱਚ ਆ ਗਿਆ ਆਫ ਵਾਈਟ ਕਲਰ, ਠੀਕ ਹੈ। ਆਫ ਵਾਈਟ ਕਲਰ the price we off white colour the price we same ਰਹੂਗਾ, ਪੰਦਰਾਂ ਸੌ ਪੰਜਾਹ ਰੁਪਏ, ਠੀਕ ਹੈ। ਫਿਰ ਆ ਗਏ ਜੀ ਪਿਓਰ ਦੇ ਸ਼ਾਲ, ਕਿਨਾਰੀ ਵਾਲੇ, ਬਾਰਡਰ ਵਾਲੇ। ਹਲੋ ਜੀ, ਪਿਸਤਾ ਗ੍ਰੀਨ ਕਲਰ ਆ ਗਿਆ, ਪ੍ਰਾਈਸ ਸਤਾਰਾਂ ਸੌ ਪੰਜਾਹ ਆ ਗਿਆ। ਲਓ ਜੀ, ਪਿਸਤਾ ਗ੍ਰੀਨ ਕਲਰ ਆ ਗਿਆ, ਪ੍ਰਾਈਸ ਸਤਾਰਾਂ ਸੌ ਪੰਜਾਹ ਆ ਗਿਆ। ਪਿਓਰ ਦਾ ਸ਼ਾਲ ਹੈ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਹੈ। ਸੈਲਫ ਪ੍ਰਿੰਟ ਆਊਗਾ ਤੇ ਐਮਬ੍ਰੋਇਡਰੀ ਵਰਕ ਆਊਗਾ, ਸਰਵੋਸਕੀ ਵਰਕ ਆਊਗਾ। ਪ੍ਰਾਈਸ ਸਤਾਰਾਂ ਸੌ ਪੰਜਾਹ ਰਹੂਗਾ। ਇਹਦੇ ਵਿੱਚ ਤੁਹਾਨੂੰ ਇੱਕ ਮਿਲ ਜੇਗਾ ਇਹ ਵਾਲਾ ਡਿਜ਼ਾਈਨ, ਇਹਦੇ ਉੱਤੇ ਸਰਵੋਸਕੀ ਨਹੀਂ ਹੈ। ਅਗਰ ਕਿਸੇ ਨੇ ਚਮਕ ਦਮਕ ਨਹੀਂ ਲੈਣੀ ਤੇ ਉਹਨੂੰ ਵਿੱਚ ਵਿੱਚ ਬੂਟੀ ਮਿਲ ਜਾਏਗੀ। ਪ੍ਰਾਈਸ ਸੇਮ ਰਹੂਗਾ ਸਤਾਰਾਂ ਸੌ ਪੰਜਾਹ, ਠੀਕ ਹੈ। ਫਿਰ ਆ ਗਿਆ ਇਹਦੇ ਵਿੱਚ ਇਹ ਵਾਲਾ ਪਸ਼ਮੀਨਾ ਕਲਰ, ਠੀਕ ਹੈ। ਇਹ ਲਓ, ਪਸ਼ਮੀਨਾ ਦਾ ਹੀ ਸ਼ਾਲ ਹੈ, ਪਸ਼ਮੀਨਾ ਕਲਰ ਇਹਨੂੰ ਮੈਂ ਕਹੂੰਗੀ। ਬਹੁਤ ਹੀ ਸੋਹਣਾ ਪੀਸ ਆ। ਇਹਦੇ ਵੀ ਫੋਰ ਸਾਈਡ ਤੁਹਾਨੂੰ ਬਾਰਡਰ ਮਿਲੂਗਾ। ਪ੍ਰਾਈਸ ਸੇਮ ਰਹੂਗਾ ਸਤਾਰਾਂ ਸੌ ਪੰਜਾਹ।
ਫਿਰ ਆ ਗਿਆ ਜੀ ਆਪਣੇ ਕੋਲ ਇਹਦੇ ਵਿੱਚ ਯੈਲੋ ਮਸਟਰਡ ਕਲਰ। ਲਓ ਜੀ, ਇਹਦਾ ਵੀ ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ ਰੁਪਏ। ਇਹ ਵੀ ਸਰਵੋਸਕੀ ਵਾਲਾ ਡਿਜ਼ਾਈਨ ਆ, ਸੈਲਫ ਪ੍ਰਿੰਟ ਵੀ ਤੁਸੀਂ ਦੇਖੋ ਨਾਲ ਦੀ ਨਾਲ ਦਿਖ ਰਿਹਾ ਹੈ ਤੁਹਾਨੂੰ। ਖੁੱਲੇ ਡੁੱਲੇ ਸ਼ਾਲ ਨੇ, ਪਿਓਰ ਦੇ, ਡਰਾਈ ਕਲੀਨ ਵਾਲੇ, ਸਤਾਰਾਂ ਸੌ ਪੰਜਾਹ। ਫਿਰ ਆ ਗਿਆ ਜੀ ਇਹ ਬਲੈਕ ਕਲਰ, ਇਹ ਵੀ ਬਿਨਾਂ ਸਰਵੋਸਕੀ ਤੋਂ ਆ, ਬਹੁਤ ਹੀ ਸੋਹਣਾ ਪੀਸ ਆ। ਆ ਲਓ ਜੀ, ਲਓ, ਠੀਕ ਹੈ। ਪਿਓਰ ਦੇ ਸ਼ਾਲ ਨੇ, ਬਿਲਕੁਲ ਲਾਈਟ weight, ਬਹੁਤ ਸੋਹਣੇ। ਚਮਕ ਵੀ ਤੁਸੀਂ ਦੇਖੋ ਕਿੰਨੀ ਸੋਹਣੀ ਹੈ ਰੰਗਾਂ ਦੀ। ਹੈਲੋ, ਤੇ ਇੱਕ ਆ ਗਿਆ ਅਠਾਰਾਂ ਸੌ ਪੰਜਾਹ ਵਾਲਾ, ਸਿੰਗਲ ਪੀਸ ਅਵੇਲੇਬਲ ਆ, ਅਠਾਰਾਂ ਸੌ ਪੰਜਾਹ। ਗ੍ਰੇ ਕਲਰ, ਅਠਾਰਾਂ ਸੌ ਪੰਜਾਹ। ਬਹੁਤ ਸੋਹਣਾ ਸ਼ਾਲ, ਸ਼ਾਲ ਹੈ, ਸਟਾਲ ਨਹੀਂ ਹੈ, ਬਹੁਤ ਸੋਹਣਾ ਪੀਸ ਹੈ। ਹੈਲੋ ਜੀ, ਠੀਕ ਹੈ, ਪ੍ਰਾਈਸ ਅਠਾਰਾਂ ਸੌ ਪੰਜਾਹ ਰਹੇਗਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀਗੀ, ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। Thank you, ਧੰਨਵਾਦ।